ਪੋਸਟਰ ਤੇ ਨਾ ਐ ਨੱਚ ਤਿਆਰ ਹੋ ਕੇ ਆਇਆ ਕਰੋ ਪੂਰਾ, ਅਸੀਂ ਐ ਤਿਆਰ ਹੋ ਕੇ ਨੱਚ।
ਜੋਰੋ ਜ਼ੋਰ ਲੱਗੀਆਂ ਤੀਆਂ, ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ।
ਵਾਹ ਵੀ ਵਾਹ। ਚੱਲ ਗੁੜੀਆ ਤੂੰ ਵੀ।
ਆਈ ਵਾਲੀਆਂ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ।
ਬੜੇ ਘਰਾਂ ਦੀਆਂ ਕੁੜੀਆਂ ਆਈਆਂ ਛੱਲੇ ਪਾ ਕੇ, ਕੁੜੀ ਦੀ ਝਾਂਜਰ ਛਲਕੀ ਹੋ ਗਈ, ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਪੈਂਦਾ ਪਿੱਪਲ ਦੇ ਥੱਲੇ, ਕੁੜੀਆਂ ਦਾ ਪੈਂਦਾ ਪਿੱਪਲ ਦੇ ਥੱਲੇ।
ਸਾਉਣ ਮਹੀਨਾ ਦਿਨ ਧੀਆਂ ਦੇ, ਸਾਉਣ ਮਹੀਨਾ ਦਿਨ ਧੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ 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 ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਦੇ ਵਾਲਿਆ ਗੜ ਹੌਲੀ ਹੌਲੀ ਤੋਰ, ਕੁੜੀ ਦੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਰ, ਮੇਰਾ ਮਾਹੀ ਗੜਵਾ ਮੈਨੂੰ ਕੜਵੇ ਦੀ ਡੋਰ, ਮੇਰਾ ਮਾਹੀ ਗੜਵਾ।
ਆ ਗਿਆ, ਆ ਗਿਆ ਗੁਰਨੈਬ ਆ ਗਿਆ। ਚੱਲ ਕੋਈ ਗੱਲ ਨਹੀਂ, ਠੀਕ ਆ, ਠੀਕ ਆ।
ਚਾਚੇ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।
ਹਰ ਵੇ ਬਾਬਲਾ ਹਰ ਵੇ, ਮੇਰੇ ਮਗਰ ਸਾਥ ਨਾ ਕਰ ਵੇ।
ਆ ਜਾਓ, ਆ ਜਾਓ ਉਹਨਾਂ ਨੂੰ।
ਦੇ ਮੁੰਡੇ ਸੁਣੀ ਦੇ ਸਾਨੂੰ ਪਾਉਂਦੇ ਖੜਵੇ, ਤਾਂ ਮੈਥੋਂ ਕੁੜੀ ਨਾ ਦੇ ਸਰਵੇ।
ਆ ਜਾਓ ਕੁੜੀਓ, ਆ ਜਾਓ ਤੁਸੀਂ। ਆ ਜਾਓ, ਆ ਜਾਓ ਅੱਗੇ।
ਤੇ ਬਹਿ ਗਿਆ ਉੱਡਾ ਉੱਡਾ ਮੋਰ, ਮੇਰੀ ਚੀਚੀ ਉੱਤੇ ਬਹਿ ਗਿਆ, ਸ਼ੂਸ਼ਾ ਕਰਕੇ ਉਡਾ ਦਿੰਨੀ ਆਂ, ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ, ਨੀ ਤੈਨੂੰ ਗਿੱਧੇ ਵਿੱਚ ਨੱਚਣਾ।
ਥੜਿਆਂ ਆਵਾਜ਼ ਨਾ ਸੌਂਦੇ ਪਿੱਪਲ, ਥੜਿਆਂ ਆਵਾਜ਼ ਨਾ ਸੌਂਦੇ ਪਿੱਪਲ, ਫੁੱਲਾਂ ਬਾਝ ਕਲਾਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਬੱਲੇ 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 ਬੱਲੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਰੇ ਨਾਲ ਆਈਆਂ, ਸੂਬੇਦਾਰਨੀਆਂ ਬਣ ਕੇ ਮੇਰੇ ਨਾਲ ਆਈਆਂ।
ਵੱਡਿਆਂ ਦੀ ਚਟਨੀ ਬਣਾ ਕੇ, ਹਰੇ ਹਰੇ ਪੱਤਿਆਂ ਦੀ ਚਟਣੀ ਬਣਾ ਕੇ ਛਾਵੇਂ ਬਹਿ ਕੇ ਖਾਵਾਂਗੇ, ਛੱਬੀ ਜਨਵਰੀ
ਚਲੋ ਗੁੜੀਆ, ਚਲੋ।
ਟੋਲੀ ਚੱਕ ਅੜੀਏ, ਤੂੰ ਅੱਗ ਦੇ ਕੇ ਵਾਂਗੂ ਮੱਚੀ। ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ, ਛਾਵੇਂ ਬਹਿ ਕੇ ਖਾਵਾਂਗੇ, ਛੱਬੀ ਜਨਵਰੀ ਨੂੰ ਪਿਕਨਿਕ ਪਾਵਾਂਗੇ।
ਸਾਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਖਾਣ।
ਕੁੜੀਓ, ਕਹਿਣ ਤੋਂ ਵੀ ਸੋਹਣਾ ਪੰਜਾਬ ਕੁੜੀਓ, ਇੱਥੇ ਧਰਤੀ ਦੀ ਵੱਖਰੀ ਏ ਸ਼ਾਨ ਕੁੜੀਓ। ਇੱਥੇ ਚੱਕੀ ਆਟਾ ਪੀਸੀ ਨਾ ਤੇ ਛਮ ਛਮ ਧਾਰਾਂ ਵਗਦੀਆਂ ਨੇ, ਇੱਥੇ ਗੱਭਰੂ ਭੰਗੜੇ ਪਾਉਂਦੇ ਨੇ, ਇੱਥੇ ਕੁੜੀਆਂ ਗਿੱਧੇ ਪਾਉਂਦੀਆਂ ਨੇ, ਇੱਥੇ ਕੁੜੀਆਂ ਗਿੱਧੇ ਪਾਉਂਦੀਆਂ ਨੇ।
ਵੱਡੇ ਘਰਾਂ ਦੀਆਂ ਕੁੜੀਆਂ ਆਈਆਂ ਖਾ ਕੇ ਥਾਪਾਂ ਥੱਲੇ, ਬਈ ਇੱਕ ਕੁੜੀ ਦੀ ਝਾਂਜਰ ਛਣਕੀ ਹੋ ਗਈ, ਇੱਕ ਕੁੜੀ ਦੀ ਝਾਂਜਰ ਛਣਕੀ ਹੋ ਗਈ, ਬੱਲੇ ਬੱਲੇ ਗਿੱਧਾ ਕੁੜੀਆਂ ਦਾ ਪੈਂਦਾ ਬੋਲ।
ਪੰਜ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਪੰਜ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਬਾਬੇ ਦੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਬਾਬੇ ਦੀਆਂ।
ਧੀਏ ਸੋਰੇ ਨੱਚੀਏ ਦਰਾਣੀ ਜਠਾਣੀ, ਕੇ ਦੋਵੇਂ ਭੈਣਾਂ ਨੱਚੀ, ਸੋਰੇ ਨੱਚੀਏ ਦਰਾਣੀਆਂ ਜਠਾਣੀਆਂ, ਕੇ ਦੋਵੇਂ ਭੈਣਾਂ ਨੱਚੀਏ। ਮੈਂ ਹੋਇਆ ਬਣਾਇਆ ਨਿੱਤ ਸ਼ਰਾਬਾਂ ਕਰਦੀ ਵੇ, ਪਹਿਲਾ ਅਧੀਆ ਤੇਰਾ ਪੂਰਨਾ, ਪਹਿਲਾ ਅਧੀਆ ਤੇਰਾ ਪੂਰਨਾ, ਫੇਰ ਬੋਤਲਾਂ ਭਰਦੀ ਖੂਨਣ ਧਰਤੀ ਤੇ, ਬੋਚ ਬੋਚ ਪੱਬ ਕਰਦੀ ਖੂਨਣ ਧਰਤੀ ਤੇ, ਬੋਚ ਬੋਚ ਪੱਬ ਕਰਦੀ ਖੂਨਣ ਧਰਤੀ ਤੇ।
ਬਾਬਾ ਨਾਨਕਾ ਜਾਈ ਬਾਬਾ।
ਨਾਨਕਾ ਇਹੋ ਜਿਹੀਆਂ ਖੁਸ਼ੀਆਂ ਦੇ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਦੇ ਆਈ ਬਾਬਾ ਨਾਨਕਾ।
ਜਦ ਮੈਂ ਨੱਚਾਂ ਸੂਰਜ ਦੀ ਮੱਥਾ ਟੇਕਦਾ,
ਤਿੰਨ ਦਿਨ ਹੋ ਗਏ ਗੜੀ ਖੜੀ ਨੂੰ, ਤਿੰਨ ਦਿਨ ਤਿੰਨ ਦਿਨ ਹੋ ਗਏ ਗੜੀ ਖੜੀ ਨੂੰ, ਤਿੰਨ ਦਿਨ ਹੋ ਗਏ ਗੜੀ ਖੜੀ ਨੂੰ, ਚੌਥੇ ਦਿਨ ਮੈਂ ਆਉਣਾ। ਕੁੜੀਆਂ ਕਹਿੰਦੀਆਂ ਮਹਿੰਦੀ ਲਾ ਲਾ, ਮੈਂ ਮਹਿੰਦੀ ਨਾ ਲਾਉਣਾ। ਸੁੱਤੀ ਪਈ ਤੇ ਮਹਿੰਦੀ ਲਾਤੀ, ਕੌਲਿਆਂ ਨਾਲ ਕਸਾਉਣਾ। ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਉਣਾ, ਸੈਂਡਲ ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਉਣਾ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਕੋਈ ਸਾਰੇ ਮਾਵਰ ਗਏ ਵਰਗਾ ਨਾ ਕੋਈ, ਸਾਰੇ ਮਾਵਰ ਗਏ ਵਰਗਾ ਨਾ ਕੋਈ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਾਉ ਬਥੇਰਾ, ਨਜ਼ਰ ਮਾਰ ਕੇ ਦੇਖ ਮੇਲਣੇ, ਭਰਿਆ ਪਿਆ ਬਨੇਰਾ। ਲੱਗਦੀ ਲੈ ਤੇਰਾ ਮੇਰਾ।
ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰਾ, ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ।
ਮੈਂ ਨੀ ਜਾਣਾ ਭੂਆ ਕੋਲੇ, ਫੁੱਫੜ ਵਾਲਾ ਬੋਲਦਾ। ਮੈਂ ਨੀ ਜਾਣਾ ਭੂਆ ਕੋਲੇ, ਫੁੱਫੜ ਵਾਲਾ ਬੋਲਦਾ।
ਮੈਂ ਵਿਹੜੇ ਦੀ ਮਾਲਕ।
ਨਾਲ ਖੜੋ ਇਕੱਠੀਆਂ ਹੋ ਕੇ।
ਅੜੀਏ ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਮੁਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਮੁਕੇ ਵਾਂਗੂ।
ਗੋਲ ਅੱਖੀਆਂ ਚਿੱਟੇ ਗੋਲ ਗੋਲ ਅੱਖੀਆਂ ਵਿੱਚ ਕਜਲੇ ਦਾ ਡੋਰਾ ਵੇ ਕਬੂਤਰਾ ਨੱਚਦਾ ਜੋੜਾ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣ ਲੱਗੀਆਂ, ਅੱਜ ਗਿੱਧੇ ਵਿੱਚ ਧੰਮ ਪਾਉਣ ਲੱਗੀਆਂ, ਅੱਜ ਗਿੱਧੇ ਵਿੱਚ ਧੰਮ ਪਾਉਣ।
ਜੁੱਤੀ ਵਿੱਚ ਰੁਪਈਆ ਰੱਖਿਆ ਨਾ ਜਾਵੇ, ਜੁੱਤੀ ਵਿੱਚ ਰੁਪਈਆ ਰੱਖਿਆ ਨਾ ਜਾਵੇ, ਵੀਰ ਗਿਆ ਪਰਦੇਸ ਬਾਬੂ ਰੱਖਿਆ ਨਾ ਜਾਵੇ, ਵੀਰ ਗਿਆ ਪਰਦੇਸ ਬਾਬੂ ਰੱਖਿਆ ਨਾ ਜਾਵੇ।
ਹੌਲੀ ਹੌਲੀ ਤੋਰ ਦੱਖਣ ਪਟਾਰੀਆਂ ਵਾਲੀਆਂ, ਮੇਰੇ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਵੇ ਮੈਂ ਗੜ।
ਜੁੱਤੀ ਵਿੱਚ ਰੁਪਈਆ ਚੱਕ ਕੇ ਦਿਖਾਵਾਂਗੇ, ਜੁੱਤੀ ਵਿੱਚ ਰੁਪਈਆ ਚੱਕ ਕੇ ਦਿਖਾਵਾਂਗੇ, ਵੀਰ ਗਿਆ ਪਰਦੇਸ ਬਾਬੋ ਰੱਖ ਕੇ ਦਿਖਾਵਾਂਗੇ, ਵੀਰ ਗਿਆ ਪਰਦੇਸ ਬਾਬੋ ਰੱਖ ਕੇ ਦਿਖਾਵਾਂਗੇ।
ਪੱਚੀਆਂ ਖੂਹਾਂ ਦਾ ਪਾਣੀ ਪੀਂਦੀਆਂ ਨੇ ਤਾਰੇ, ਪੱਚੀਆਂ ਖੂਹਾਂ ਦਾ ਪਾਣੀ ਪੀਂਦੀਆਂ ਨੇ ਤਾਰੇ, ਸਿਰ ਤੇ ਫੁਲਕਾਰੀ ਲਵਾਂ ਚੁੱਪ ਕੇ ਸਵਾਰ ਕੇ, ਮੈਂ ਪੰਜਾ ਪੰਜਾ ਦੀ ਬੋਲੀ ਪਾਵਾਂ, ਮੈਂ ਪੰਜਾ ਪੰਜਾ ਦੀ ਬੋਲੀ ਪਾਵਾਂ।
ਹੋਰ ਲਿਆ, ਹੋਰ ਲਿਆ, ਲਿਆ ਇਧਰਲੇ ਪਾਸੇ ਵੰਡੀ ਲਿਆ ਕੇ ਦੇ।
ਹੁਣ ਲੱਗ ਜੂ ਪਤਾ ਅੱਜ। ਲੈ ਵੀ ਅੱਜ ਦੇ ਜਵਾਨਾਂ ਤੋਂ ਖੁੱਲਿਆ ਨਹੀਂ, ਪੀਣਾ ਹੀ ਸੌਖਾ ਆ। ਖੋਲ ਦਿਓ ਵੀ ਜਵਾਕ ਨੂੰ, ਆ ਖੋਲ ਦਿਓ ਬਈ ਓਏ ਜਵਾਨ ਨੂੰ, ਮੋਬਾਈਲ ਵਾਲੇ ਵੇਦੇ ਆ।
ਬੜਾ ਚਿਰ ਲੱਗਿਆ ਪਿਆ।
ਹੋਰ ਉਹ ਕਦੋਂ ਦਾ ਜੇ ਨਹੀਂ ਖੁੱਲਿਆ ਉਹ ਤੋਂ। ਹਾਂ ਖੋਲ ਲੈ ਖੋਲ ਕੇ ਉਹ ਕਿਆ? ਅੱਛਾ ਖੋਲਤਾ, ਅਜੇ ਵੀ ਨਹੀਂ ਖੁੱਲਿਆ। ਉਹ ਖੁੱਲ ਗਿਆ ਉਧਰ। ਲਓ ਜੀ, ਤੀਆਂ ਤੀਜ ਦੀਆਂ ਬਠਿੰਡਾ ਦੇ ਪਿੰਡ ਬੁਰਜ ਮਹਿਮਾ ਚ ਤੀਆਂ ਦਾ ਜਿਹੜਾ ਤਿਉਹਾਰ ਆ, ਉਹ ਹਰ ਸਾਲ ਦੀ ਤਰ੍ਹਾਂ ਤੇ ਜਿਹੜੇ ਬੁਰਜ ਮਹਿਮਾ ਚ ਭਾਈਚਾਰਕ ਸਾਂਝ ਕਮੇਟੀ ਵੱਲੋਂ ਜਿਹੜਾ ਮਨਾਇਆ ਜਾਂਦਾ, ਤੇ ਬਾਈ ਮਲਕੀਤ ਸਿੰਘ ਜੀ ਬਰਾੜ ਸਾਬਕਾ ਸਰਪੰਚ ਇੱਥੇ ਹਰ ਵਾਰ ਹੀ ਜਲੰਧਰ ਤੋਂ ਉਚੇਚੇ ਤੌਰ ਤੇ ਪਹੁੰਚਦੇ ਆ ਤਾਂ ਕਿ ਸਾਡੇ ਜਿਹੜੇ ਤਿਉਹਾਰ ਆ ਇਹ ਜਿਹੜੇ ਅ, ਪਹਿਲਾਂ ਦੀਆਂ ਜਿਹੜੀਆਂ ਸਾਡਾ ਵਿਰਸਾ ਨੂੰ ਹੁਣ ਸੰਭਾਲਿਆ ਜਾਵੇ ਤੇ ਉਹਦੇ ਤਹਿਤ ਬਾਈ ਮਲਕੀਤ ਸਿੰਘ ਜੀ ਤੇ ਜਿਹੜੇ ਪਿੰਡ ਦੇ ਸਹਿਯੋਗ ਨਾਲ ਜਿਹੜੇ ਹਰ ਵਾਰੀ ਅਸੀਂ ਦੇਖਦੇ ਹਾਂ ਵੀ ਅ, ਭਾਵੇਂ ਕਿ ਆਸ-ਪਾਸ ਪਿੰਡਾਂ 'ਚ ਬਹੁਤ ਘੱਟ ਦੇਖਿਆ ਜਾਂਦਾ, ਪਰ ਬੁਰਜ ਮਹਿਮਾ 'ਚ ਹਰ ਸਾਲ ਦੀ ਤਰ੍ਹਾਂ ਹੀ ਇਹ ਜਿਹੜਾ ਤਿਉਹਾਰ ਆ, ਸਾਡੀਆਂ ਇੱਕ ਬੱਚੀਆਂ, ਅ, ਮੁਟਿਆਰਾਂ ਤੇ ਸਾਡੇ ਅ, ਹਰ ਉਮਰ ਦੀਆਂ ਜਿਹੜੀਆਂ ਕੋਈ ਬਿਰਧ ਮਾਤਾ ਤੋਂ ਲੈ ਕੇ ਵੀ ਇੱਥੇ ਇਹ ਜਿਹੜੇ ਇਹ ਤਿਉਹਾਰ ਤੇ ਇੱਥੇ ਪਹੁੰਚਦੇ ਆ। ਤੇ ਇਹ ਤੋਂ ਬਾਅਦ ਇਹਨਾਂ ਨੂੰ ਹੱਲਾਸ਼ੇਰੀ ਦੇਣ ਲਈ ਆ ਸਾਡੇ ਜਿਹੜੇ ਅ, ਬੈਠੇ ਆ ਸਾਡੇ ਇਹਨਾਂ ਦੇ ਅ, ਬਜ਼ੁਰਗ ਆ ਜਿਹੜੇ, ਜਾਂ ਕੋਈ ਇਹਨਾਂ ਦੇ ਬੱਚਿਆਂ ਦੇ ਕੋਈ ਬਾਪ ਆ, ਦਾਦਾ, ਜਾਂ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਆ। ਪਾਸੇ ਬੈਠ ਕੇ ਇਹ ਵੀ ਆਨੰਦ ਮਾਣਿਆ ਜਾ ਰਿਹਾ, ਕਿਉਂਕਿ ਜਿਹੜਾ ਸਾਡਾ ਸੱਭਿਆਚਾਰ ਆ ਵਾਕਈ ਇਹ ਅਮੀਰ ਆ ਤੇ ਅਮੀਰ ਸੱਭਿਆਚਾਰ ਨੂੰ ਸੰਭਾਲਣ ਦੀ ਸਾਡੀ ਲੋੜ ਆ। ਤੇ
ਕੋਈ ਨਹੀਂ, ਕੋਈ ਲੈ ਲਓ, ਲੈ ਲਓ।
ਇਸ ਹੌਸਲਾ ਅਫਜ਼ਾਈ ਅ, ਗ੍ਰਾਮ ਪੰਚਾਇਤ ਵੱਲੋਂ ਵੀ।
ਸਾਹਿਬ ਨਹੀਂ ਆਏ ਆਪਣੇ?
ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ ਜੀ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਅ, ਤੀਆਂ ਦਾ ਤਿਉਹਾਰ ਅ, ਮਨਾਇਆ ਜਾ ਰਿਹਾ?
ਆਉਂਦੇ ਸੀ, ਹਾਂਜੀ। ਬਹੁਤ ਵਧੀਆ ਲੱਗਦਾ ਜੀ, ਪਿੰਡ 'ਚ ਭਾਈਚਾਰਕ ਸਾਂਝ ਵੱਧਦੀ ਹੈ ਜੀ ਇਸ ਨਾਲ। ਬਹੁਤ ਵਧੀਆ ਹਰ ਸਾਲ ਹੁੰਦਾ ਸੀ।
ਹੂੰ ਨਹੀਂ, ਜਿਵੇਂ ਪਹਿਲਾਂ ਸਾਂਝੇ ਪਿੜ ਹੁੰਦੇ ਸੀ ਹਨਾ, ਅਲੋਪ ਜੇ ਹੋ ਗਿਆ ਸੀ ਗੱਲ, ਫੇਰ ਵੀ ਜਿਉਂਦਾ ਰੱਖਣ ਲਈ ਹਰ ਸਾਲ ਦੀ ਲੋੜ ਆ।
ਹਾਂਜੀ ਹਾਂਜੀ, ਵਧੀਆ ਠੀਕ ਠਾਕ ਹੈ ਜੀ, ਠੀਕ ਲੱਗਦਾ।
ਹਾਂਜੀ।
ਇਹ ਬਹੁਤ ਵਧੀਆ ਉਪਰਾਲਾ ਹੈ ਜੀ ਇੱਕ ਭਾਈ ਮਲਕੀਤ ਸਿੰਘ ਜੀ ਵੱਲੋਂ।
ਖਾਲਸਾ ਜੀ।
ਇੱਕ ਜਿਹੜੇ ਅਲੋਪ ਹੋ ਗਿਆ ਸੀ ਇਹ ਤੀਆਂ ਦਾ ਤਿਉਹਾਰ, ਇਹਨਾਂ ਨੇ ਕਈ ਸਾਲਾਂ ਤੋਂ ਸ਼ੁਰੂ ਕੀਤਾ ਹੈ।
ਹੂੰ
ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵੱਲੋਂ ਜਿਨ੍ਹਾਂ ਨੇ ਇਹ ਤਿਉਹਾਰ ਸ਼ੁਰੂ ਕੀਤਾ। ਹੋਰ ਵੀ ਇਹ ਬਹੁਤ ਵਧੀਆ ਪ੍ਰੋਗਰਾਮ ਕਰਾਉਂਦੇ ਆ। ਇਹ ਜਦੋਂ ਵੀ ਆਉਂਦੇ ਆ ਪਿੰਡ ਦੇ ਵਿੱਚ, ਇਹ ਕੋਈ ਨਾ ਕੋਈ ਪ੍ਰੋਗਰਾਮ ਕਰਾ ਕੇ ਜਾਂਦੇ ਆ।
ਹੂੰ
ਇਹ ਸਾਰੇ ਪਿੰਡ ਵੱਲੋਂ ਇਹਨਾਂ ਦਾ ਵੀ, ਮਲਕੀਤ ਸਿੰਘ ਸਾਬਕਾ ਸਰਪੰਚ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂ ਬਿਲਕੁਲ ਜੀ, ਜੜ੍ਹਾਂ ਨਾਲ ਬੰਦੇ ਨੂੰ ਜੁੜਨਾ ਚਾਹੀਦਾ, ਭਾਵੇਂ ਅ, ਵਿਦੇਸ਼ਾਂ 'ਚ ਰਹੇ ਤੇ ਭਾਵੇਂ ਕਿਤੇ ਹੀ ਰਹੇ ਪ- ਪੰਜਾਬ ਦੇ ਕਿਸੇ ਕੋਨੇ ਤੇ।
ਇਧਰੋਂ Gurnaib Gurcharan ਸਿੰਘ ਤੋਂ ਵੀ
ਤੇ ਜਲੰਧਰ ਅ, ਬਾਈ ਜੀ ਰਹਿੰਦੇ ਆ, ਅ, ਰੋਜ਼ਾਨਾ ਅੱਜ ਦੀ ਆਵਾਜ਼ ਅਖਬਾਰ 'ਚ ਸੇਵਾਵਾਂ ਨਿਭਾਉਂਦੇ ਆ, ਜ਼ਿੰਮੇਵਾਰੀਆਂ ਨਿਭਾਉਂਦੇ ਆ। ਹਾਂਜੀ, ਅ, ਕੀ ਕਹਿਣਾ ਚਾਹੋਗੇ ਜੀ, ਜਿਵੇਂ ਅੱਜ ਇੱਕ ਪਿੜ ਜਿਵੇਂ ਸਾ- ਹੁੰਦਾ ਸੀ ਤੀਆਂ ਦਾ ਪਹਿਲਾਂ, ਤੇ ਅੱਜ ਵੀ ਤੁਸੀਂ ਉਹ ਯਾਦ ਤਾਜ਼ਾ ਕਰ ਰਹੇ ਆ ਤੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰ ਰਹੇ ਆ ਜੀ?
ਮੈਂਬਰ ਆ ਸਾਬਕਾ ਮੈਂ।
ਇਹ ਬਹੁਤ ਵਧੀਆ ਜੀ, ਮਲਕੀਤ ਸਿੰਘ ਸਾਬਕਾ ਸਰਪੰਚ ਦਾ ਜਿਹੜਾ ਉਦਮ ਹੈ, ਇਹਨਾਂ ਨੇ ਪਿਛਲੇ ਮਤਲਬ ਜਿਉਂਦਾ ਜਾਂਦਾ ਰੱਖਣ ਨੂੰ ਇਹ ਜਿਹੜਾ ਤਿਉਹਾਰ ਆ ਤੀਆਂ ਦਾ, ਇਹਨੂੰ ਮਨਾ ਰਹੇ ਆ।
ਹੂੰ ਹੂੰ
ਆਏ ਸਾਲ ਹੀ ਮਨਾਉਂਦੇ ਆ, ਬਹੁਤ ਖੁਸ਼ੀ ਨਾਲ ਮਨਾਉਂਦੇ ਆ, ਪੱਲੋਂ ਖਰਚਾ ਵੀ ਕਰਦੇ ਆ, ਇੱਜ਼ਤ ਮਾਣ ਵੀ ਕਰਦੇ ਆ ਹਰੇਕ ਬੰਦੇ ਦਾ, ਤੇ ਬਹੁਤ ਇਹਦਾ ਉਦਮ ਵਧੀਆ ਜੀ।
ਹੂੰ ਇੰਨੇ ਨਾਲ ਇਕੱਠੇ ਬੈਠਣ ਦਾ ਵੀ ਮੌਕਾ ਮਿਲਦਾ, ਵੈਸੇ ਆਪਣੇ ਕੋਲ ਸਮਾਂ ਘੱਟ ਹੁੰਦਾ।
ਹਾਂ, ਇਕੱਠੇ ਬੈਠਣ ਦਾ ਮੌਕਾ, ਸਾਰੇ ਭੈਣ ਭਾਈ ਇਕੱਠੇ ਹੋ ਜਾਂਦੇ ਆ ਤੇ ਬਹਿ ਜਾਂਦੇ
ਦੋ ਮਿੰਟ ਰਹੇ ਆ, ਦੋ ਮਿੰਟ।
ਹਾਂ, ਠੀਕ ਹੈ ਜੀ।
ਰਸ ਮਿਲ ਕੇ, ਬਹੁਤ ਵਧੀਆ।
ਰੇਸ਼ਮ ਸਿੰਘ ਜੀ, ਹਾਂ,
ਇਧਰ ਬਲਜੀਤ ਬਰਾੜ ਸਾਡੇ ਰੇਸ਼ਮ ਤੋਂ ਵੀ।
ਹਾਂਜੀ ਸਾਜਨ ਜੀ,
ਅਹ ਕੀ ਕਹਿਣਾ ਚਾਹੋਗੇ ਜੀ, ਜਿਵੇਂ ਤੀਆਂ ਤੀਜ ਦੀਆਂ ਤੇ ਇੱਕ ਅਹ, ਤਿਉਹਾਰ ਹਰ ਸਾਲ ਦੀ ਤਾਂ ਜਿਹੜਾ ਤੁਹਾਡੇ ਪਿੰਡ 'ਚ ਮਨਾਇਆ ਜਾਂਦਾ?
ਸਾਜਨ ਜੀ, ਪਹਿਲਾਂ ਤਾਂ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਹਰ ਸਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਇਹਨੂੰ ਚਾਰ ਚੈਨਲ ਆਏ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਪਹਿਲਾਂ।
ਮੈਂ ਤਾਂ ਅੱਜ ਵੀ ਮਾਨਸਾ ਤੋਂ ਆਇਆ ਚੱਲ ਕੇ। ਹਾਂ,
ਫਿਰ ਬਾਕੀ ਸਾਰੇ ਨਗਰ ਨਿਵਾਸੀਆਂ ਦਾ, ਮੇਜਰ ਸਿੰਘ ਦਾ ਜਿਹੜਾ ਕਿ ਇਸ ਪਿੰਡ ਦੀ ਕਮੇਟੀ ਦੇ ਮੈਂਬਰ ਵੀ ਹੈ, ਪ੍ਰਧਾਨ ਵੀ ਹੈ, ਤੇ ਉਹ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਨਾਲ ਹੀ ਅਸੀਂ ਤੀਆਂ ਦਾ ਤਿਉਹਾਰ ਜਿਹੜਾ ਹਰ ਸਾਲ ਮਨਾਉਂਦੇ ਹਾਂ। ਤੇ ਸਾਨੂੰ ਇਹ ਵਿਰਸੇ ਨੂੰ ਅਸੀਂ ਆਪਦੇ ਨੂੰ ਜਿਉਂਦਾ ਰੱਖਣ ਲਈ ਸਾਰੀਆਂ ਆਪਣੀਆਂ ਧੀਆਂ ਭੈਣਾਂ ਨੂੰ ਬੇਨਤੀ ਕਰਦੇ ਹਾਂ, ਭਾਈ ਹਰ ਸਾਲ ਇਸੇ ਤਰ੍ਹਾਂ ਆ ਕੇ ਇੱਥੇ ਮਨਾਇਆ ਕਰੋ, ਸਾਨੂੰ ਇਹ ਬਹੁਤ ਵਧੀਆ ਲੱਗ ਰਿਹਾ।
ਉਹ ਹਾਂਜੀ,
ਬਰਾੜ ਸਾਹਿਬ, ਬਲਜੀਤ ਸਿੰਘ ਬਰਾੜ।
ਤੇ ਬਾਈ ਬਲਜੀਤ ਸਿੰਘ ਜੀ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਕੀ ਕਹਿਣਾ ਚਾਹੋਗੇ ਜੀ, ਜਿਹੜਾ ਅੱਜ ਇੱਕ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ ਕਿ ਜਿਹੜੇ ਸਾਡੇ ਵਿਰਸੇ ਨੂੰ ਅ, ਨਾਲ ਜੋੜਨ ਲਈ ਤੇ ਤੁਸੀਂ ਹੱਲਾਸ਼ੇਰੀ ਦੇ ਰਹੇ ਹੋ ਜੀ?
ਇਹ ਵਿਰ ਇਹ ਵਿਰਸੇ ਨੂੰ ਜਿਉਂਦਾ ਰੱਖਣ ਲਈ ਮਲਕੀਤ ਸਿੰਘ ਸਰਪੰਚ ਬਹੁਤ ਵੱਡਾ ਉਪਰਾਲਾ ਕਰ ਰਿਹਾ ਤੇ ਸਾਰੇ ਹੀ ਸਾਡੇ ਨਗਰ ਦਾ ਮਲਕੀਤ ਸਿੰਘ ਨੂੰ ਕਾਫੀ ਸਹਿਯੋਗ ਹੁੰਦਾ ਹੈ। ਜਦੋਂ ਵੀ ਕਿਤੇ ਸੁਨੇਹਾ ਦਿੰਦੇ ਆ, ਕੋਈ ਵੀ ਨਿੱਕੇ ਮੋਟੇ ਹੋਰ ਕੰਮ ਕਰਦੇ ਆ, ਪਹਿਲੇ ਬੋਲ ਤੇ ਇਹਨਾਂ ਦਾ ਮਦਦ ਕਰਨ ਨੂੰ ਤਿਆਰ ਹੈ ਤੇ ਇਹ ਵੀ ਨਾਲ ਰਹਿੰਦਾ ਸਾਡੇ। ਬਹੁਤ ਖੁਸ਼ੀ ਦੀ ਗੱਲ ਹੈ ਵੀ ਅਸੀਂ ਭਾਈਚਾਰਕ ਸਮਾਂ ਕਮੇਟੀ ਆ, ਸਾਰੇ ਰਲ ਕੇ ਬੈਠਦੇ ਆ ਤੇ ਧੀਆਂ ਭੈਣਾਂ ਵੀ ਆਪਦੇ ਦਿਲ ਦੇ ਵੇਲੇ ਨਾਲ ਕੱਢ ਕੇ ਤੇ ਆਪਦੇ ਵਿਰਸੇ ਨੂੰ ਜਿਉਂਦਾ ਰੱਖਦੇ। ਜੋ ਤੁਹਾਡਾ ਧੰਨਵਾਦ ਜਿਹੜੇ ਆਏ ਇਸ ਸਾਲ ਸਾਡਾ ਸਹਿਯੋਗ ਕੀਤਾ।
ਹੈ ਬਾਈ ਜੀ, ਜਿਵੇਂ ਬੀਬਾ ਰਣਜੀਤ ਕੌਰ ਨੂੰ ਇੱਕ ਬਹੁਤ ਵੱਡਾ ਤੁਸੀਂ ਉਪਰਾਲਾ ਕੀਤਾ ਸੀ, ਇੱਕ ਬੀਬਾ ਰਣਜੀਤ ਕੌਰ ਜਿਵੇਂ ਅਦਰੇਵਾਂ ਜਿਹਾ ਹੋ ਗਿਆ ਸੀ, ਉਹਨਾਂ ਨੂੰ ਵੀ ਇਕੱਲੇ ਹੀ ਬੈਠੇ ਰਹਿੰਦੇ ਸੀ ਤੇ ਉਹ ਸੋਚਦੇ ਸੀ ਵੀ ਸਾਨੂੰ ਕੋਈ ਸਾਡੇ ਜਿਹੜੇ ਅ, ਸਰੋਤੇ ਸੀਗੇ ਪੁਰਾਣੇ ਹਨਾ, ਉਹਨਾਂ ਨਾਲ ਕੋਈ ਅ, ਸਾਂਝ ਪਵੇ ਤੁਹਾਡੀ, ਤੇ ਪਿੰਡ 'ਚ ਤੁਸੀਂ ਇੱਕ ਬਹੁਤ ਵੱਡਾ ਉਹਨਾਂ ਦਾ ਸਨਮਾਨ ਕੀਤਾ ਸੀ ਤੇ ਉਹ ਸਨਮਾਨ ਨੇ ਵੈਸੇ ਅ, ਦੁਨੀਆ ਭਰ ਤੇ ਇੱਕ ਵਧੀਆ ਸੁਨੇਹਾ ਦਿੱਤਾ ਤੇ ਬੀਬਾ ਜੀ ਨੂੰ ਹੋਰ ਵੀ ਜਿਹੜੀਆਂ ਸੰਸਥਾਵਾਂ ਬੁਲਾਉਣ ਲੱਗ ਗਈਆਂ। ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਤੀਆਂ ਤੀਜ ਦੀਆਂ ਜਾਂ ਹੋਰ ਵੀ ਤੁਸੀਂ ਕੋਈ ਭਾਈਚਾਰਕ ਸਾਂਝ ਕਮੇਟੀ ਵੱਲੋਂ ਪ੍ਰੋਗਰਾਮ ਕਰਦੇ ਆ ਜੀ?
ਸਾਜਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਹਰ ਇੱਕ ਸਾਡੇ ਪ੍ਰੋਗਰਾਮ 'ਚ ਆਉਣੇ ਆ। ਤੇ ਮੇਰੀ ਇਹ ਚਾਹਨਾ ਸੀ ਬੜੇ ਚਿਰ ਤੋਂ ਬੀਬਾ ਰਣਜੀਤ ਕੌਰ ਜੀ ਦਾ ਮੈਂ ਪਿੰਡ 'ਚ ਸਨਮਾਨ ਹੋਵਾਂ, ਜਦੋਂ ਮੈਂ ਆਪਣੇ ਪੈਰਾਂ ਤੇ ਆਪ ਖੜਾ ਹੋਵਾਂ ਤੇ ਮੈਂ ਉਹਨਾਂ ਦੀ ਮਦਦ ਕਰ ਸਕਾਂ।
ਹਾਂ
ਇਸ ਕਰਕੇ ਮੈਂ ਮਿਹਨਤ ਕਰਕੇ ਥੋੜ੍ਹੀ ਮਦਦ ਕੀਤੀ ਤੇ ਉਹਨਾਂ ਦਾ ਮਾਣ ਸਨਮਾਨ ਜਿੰਨਾ ਕੁ ਕਰ ਸਕਿਆ। ਬਾਕੀ ਮੇਰੇ ਜਿਹੜੇ ਸਹਿਯੋਗੀ ਪਿੰਡ ਵਾਲੇ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਇਸੇ ਤਰ੍ਹਾਂ ਹੀ ਜਿਹੜਾ ਤੀਆਂ ਦਾ ਅਸੀਂ ਹਰ ਸਾਲ ਹੀ ਭਾਈਚਾਰਕ ਸਾਂਝ ਕਮੇਟੀ ਬਣਾਈ ਹੈ, ਜਿਹਦੇ ਸਾਰਾ ਪਿੰਡ ਹੀ ਹੈ, ਕੋਈ ਮੈਂਬਰ ਨਹੀਂ, ਕੋਈ ਕੁਝ ਨਹੀਂ ਆ, ਤੇ ਅਸੀਂ ਸਾਰੇ ਰਲ ਕੇ ਮਨਾਉਂਦੇ ਆ।
ਹੂੰ
ਤੇ ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਵੀ ਹਰ ਸਾਲ ਅਸੀਂ ਕੁੜੀਆਂ ਦਾ ਤਿਉਹਾਰ ਵੀ, ਇੱਕ ਮੇਰੇ ਮਨ 'ਚ ਇੱਛਾ ਵੀ ਹੁਣ ਸਿਆਲਾਂ ਦੇ ਵਿੱਚ ਅਸੀਂ ਧੀਆਂ ਦਾ ਮੇਲਾ ਕਰਾਉਣਾ, ਜਿਹੜੀਆਂ ਕੁੜੀਆਂ ਪੇਕੇ ਰਹਿੰਦੀਆਂ ਉਹਨਾਂ ਨੂੰ ਅਸੀਂ ਸੱਥ 'ਚ ਬੁਲਾ ਕੇ ਉਹਨਾਂ ਨੂੰ ਸਨਮਾਨ ਕਰਦਾ।
ਹੂੰ
ਮੇਰੇ ਮਨ 'ਚ ਕਾਫੀ ਟਾਈਮ ਦੀ ਇੱਛਾ, ਜੇ ਪਿੰਡ ਨੇ ਸਹਿਯੋਗ ਦਿੱਤਾ ਤਾਂ ਉਹ ਸਿਆਲਾਂ ਦੇ ਵਿੱਚ ਪੂਰਾ ਕੀਤਾ ਜਾਊਗਾ। ਮੰਜਿਆਂ ਤੇ ਬਿਠਾ ਕੇ, ਦਰੀਆਂ ਤੇ ਬਿਠਾ ਕੇ ਕੁੜੀਆਂ ਨੂੰ ਫੁਲਕਾਰੀਆਂ ਲਿਆ ਕੇ ਬਿਠਾਵਾਂ, ਭਲਾ ਕਿੱਡੀ ਵੱਡੀ ਕੁੜੀ ਪਿੰਡ ਦੀ ਹੋਵੇ, ਉਹਨਾਂ ਨੂੰ ਬਿਠਾ ਕੇ ਜਿੰਨਾ ਕੁ ਸਾਥੋਂ ਪਿੰਡ ਵਾਲੇ ਤੋਂ ਸਹਿਯੋਗ ਹੋਇਆ ਤਾਂ ਮੈਂ ਲਊਂਗਾ ਉਹਨਾਂ ਤੋਂ ਸਹਿਯੋਗ, ਕੁਛ ਆਪ ਵੀ ਆਪਣੇ ਕੋਲੋਂ ਕਰਾਂਗੇ।
ਹਾਂ
ਤੇ ਮੇਰੀ ਇਹ ਇੱਛਾ ਜੇ ਹੋ ਜੇ ਤਾਂ ਬਹੁਤ ਵਧੀਆ।
ਨਹੀਂ, ਵਧੀਆ ਉਪਰਾਲਾ ਜੀ, ਬਹੁਤ ਵਧੀਆ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜਿਹੜਾ ਤੁਸੀਂ ਇੱਥੇ ਸਾਡੇ ਸਮਾਗਮ 'ਚ ਪਹੁੰਚੇ ਆ।
ਸੋ ਬਾਈ ਮਲਕੀਤ ਸੋ ਬਾਈ ਮਲਕੀਤ ਸਿੰਘ ਜੀ ਨੇ ਵੀ ਦੱਸਿਆ ਵੀ ਜਿਹੜਾ ਅ, ਇਹ ਸਮਾਗਮਾਂ ਦੇ ਨਾਲ ਨਾਲ ਇੱਕ ਜਿਵੇਂ ਪਿੰਡ ਦੀਆਂ ਧੀਆਂ ਜੋ ਆਪਦੇ ਸਹੁਰੇ ਘਰ ਚਲੀਆਂ ਗਈਆਂ, ਉਮਰ ਭਾਵੇਂ ਕੋਈ ਹੋਵੇ, ਉਹਨਾਂ ਨੂੰ ਇੱਕ ਥਾਂ ਬੁਲਾ ਕੇ ਵੀ ਅਗਲੇ ਸਮੇਂ 'ਚ ਕੋਈ ਪ੍ਰੋਗਰਾਮ ਰੱਖਿਆ ਜਾਊਗਾ ਅ, ਅਲੀਕਾ ਨਗਰ ਦੇ ਸਹਿਯੋਗ ਨਾਲ ਭਾਈਚਾਰਕ ਸਾਂਝ ਕਮੇਟੀ ਵੀ ਸਾਂਝੇ ਪਿੰਡਾਂ 'ਚ ਪਹਿਲਾਂ ਤੀਆਂ ਲੱਗਦੀਆਂ ਸੀ।
ਪਹਿਲਾਂ ਲੱਗਦੀਆਂ ਸੀ, ਕੁੜੀਆਂ ਪੀਂਘਾਂ ਪਾਉਂਦੀਆਂ ਸੀ ਪਿੱਪਲਾਂ ਤੇ, ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਸੀ ਨਵੀਆਂ ਵਿਆਹੀਆਂ।
ਨਹੀਂ, ਪਿੱਪਲ ਤਾਂ ਹੁਣ ਵੀ ਆ, ਫਿਰ ਪੀਂਘਾਂ ਹੁਣ ਕਿਉਂ ਨਹੀਂ ਪੈ ਰਹੀਆਂ?
ਪੀਂਘਾਂ ਫਿਰ ਹੁਣ ਆਏ ਆ ਵੀ ਹੁਣ
ਟਾਈਮ ਨਹੀਂ ਮਿਲਦਾ ਕਿ ਉਹ ਪਹਿਲਾਂ ਜਿਵੇਂ ਪਹਿਲਾਂ ਕਹਿ ਇੱਕ ਐ ਵੀ ਕਹਿ ਦਿੰਦੇ ਸੀ ਵੀ ਜਿਹੜੀ ਨਵੀਂ ਵਿਆਹੀ ਕੁੜੀ ਹੁੰਦੀ ਆ, ਉਹਨੇ ਆ ਇਹ ਮਹੀਨੇ ਸੱਸ ਦੇ ਮੱਥੇ ਨਹੀਂ ਲੱਗਣਾ ਸੀਗਾ। ਹੁਣ ਮੈਨੂੰ ਲੱਗਦਾ ਕੋਈ ਛੱਡਦੇ ਨਹੀਂ ਉਹਨਾਂ ਕੁੜੀਆਂ ਨੂੰ, ਹਨਾ ਕਹਿੰਦੇ ਆ।
ਪੂਰਾ ਮਹੀਨਾ ਲਾਉਂਦੇ ਸੀ ਜੀ, ਤੇ ਹੁਣ ਫਿਰ ਉਹਨਾਂ ਸਮਾਂ ਹੀ ਨਹੀਂ ਗਾ ਉਹਨਾਂ।
ਹਾਂ, ਭੱਜ ਦੌੜ ਹੋ ਗਈ, ਅਹ, ਕ- ਕਿਸੇ ਕੋਲ ਟਾਈਮ ਨਹੀਂ ਹੈ ਨਾ।
ਤੇ ਅੱਜ ਸਾਡੇ ਪਿੰਡ ਬਹੁਤ ਵਧੀਆ ਤਿਉਹਾਰ ਮਨਾਇਆ ਗਿਆ।
ਨਹੀਂ, ਹੁਣ ਵੀ ਹਰ ਸਾਲ ਜਿਹੜਾ ਤੁਸੀਂ ਉਪਰਾਲਾ ਕਰਦੇ ਇਹ ਵੀ ਵਧੀਆ।
ਹੁੰਦਾ ਜੀ ਵਧੀਆ।
ਹਾਂ,
ਆਏ ਸਾਲ ਦੇ ਸਾਲ ਹੁੰਦਾ।
ਸੋ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜੇ ਇੱਥੇ ਤਿਉਹਾਰ ਹੁੰਦਾ, ਆ ਜਾਓ ਵੀ ਅੱਗੇ ਬੋਲੋ ਵੀ ਆ।
ਆਜੋ ਆਜੋ, ਤੁਸੀਂ ਵੀ ਆਜੋ, ਆਜੋ। ਗਾਂਹ ਆਈਦਾ ਹੁੰਦਾ, ਸੰਗੀ ਦਾ ਨਹੀਂ ਹੁੰਦਾ। ਪੜ੍ਹੀਆਂ ਲਿਖੀਆਂ ਤੁਸੀਂ ਕਹੋ, ਸਾਨੂੰ ਬੜਾ ਵਧੀਆ ਲੱਗਿਆ।
ਕਿਵੇਂ ਕਿਵੇਂ ਲੱਗਿਆ ਵੀ ਕਿਵੇਂ ਲੱਗਿਆ ਤੁਹਾਨੂੰ ਵੀ? ਵੇਖੋ, ਕੰਮ ਧੰਦੇ ਤਾਂ ਆਪਣੇ ਮੁੱਕਣੇ ਨਹੀਂ, ਆਪਾਂ ਹੁਣ ਚੁੱਲ੍ਹੇ ਚੌਂਕੇ ਤੁਹਾਨੂੰ ਫੇਰ ਜਾਂਦਿਆਂ ਨੂੰ ਤਿਆਰ ਹੀ ਆ। ਤੇ ਕਿਵੇਂ ਲੱਗਿਆ ਇੰਨਾ ਕੁ ਸਮਾਂ ਜਿਹੜਾ ਕੱਢਿਆ ਬੱਚਿਆਂ ਨਾਲ? ਤੇ ਬੋਲੀਆਂ ਇਹ ਤਾਂ ਸੰਗਦੇ ਸੰਗਦੇ ਜੇ ਪਾਈਆਂ ਤੁਸੀਂ ਹਨਾ। ਚਲੋ ਵਧੀਆ ਲੱਗਿਆ ਸਾਰਿਆਂ ਨੂੰ। ਤੇ ਹੁਣ ਇੱਕ ਫੋਟੋ ਕਰਦੇ ਆ ਸਾਂਝੀ ਬਈ,
ਇਹ ਕੁੜੀ ਦੇ ਸਹੁਰਿਆਂ ਦੇ ਨਾ ਤੁਸੀਂ ਤਾਂ ਸੰਗਦਿਆਂ ਨੇ ਪਾਈਆਂ।
ਖੁਸ਼ ਹੋ ਕੇ ਖੁਸ਼ ਹੋ ਕੇ ਸਾਰੇ। ਚਲੋ ਬੱਚਿਓ, ਖੁਸ਼ ਤਾਂ ਕੋਈ ਰਹਿੰਦਾ ਨਹੀਂ ਅੱਜ ਕੱਲ੍ਹ ਦੁਨੀਆ ਤੇ, ਖੁਸ਼ ਹੋ ਕੇ ਰਿਹਾ ਕਰੋ। ਇਹ ਪੈਸਿਆਂ ਨਾਲ ਨਹੀਂ ਮਿਲਦੀ, ਅੰਦਰੋਂ ਹੀ ਖੁਸ਼ੀ ਆ।
ਹਾਂ, ਅੰਦਰ
ਆਹ ਤੁਸੀਂ ਵੇਖੋ ਕਿੱਡਾ ਵਧੀਆ ਕੰਮ ਕੀਤਾ, ਤੁਹਾਨੂੰ ਖੁਸ਼ੀ ਮਿਲਦੀ ਹੈ ਨਾ। ਇਹ ਆ ਜਿਹੜੇ ਇਹ ਭਾਵੇਂ ਲੱਖਾਂ ਰੁਪਈਆ ਚੱਕੀ ਫਿਰੋ, ਮੁਸਕਾਨ ਨਹੀਂ ਮਿਲਦੀ ਹੁੰਦੀ ਆ।
ਉਹਦਾ ਪੈਸੇ ਨਾਲ ਨਹੀਂ ਖੁਸ਼ੀ ਮਿਲਦੀ, ਇਹਨਾਂ ਚੀਜ਼ਾਂ ਨਾਲ ਖੁਸ਼ੀ ਮਿਲਦੀ ਆ।
ਵੇਖੋ ਬੱਚੇ ਨਿੱਕੇ ਨਿੱਕੇ ਆ, ਖੁਸ਼ ਹੋ ਕੇ। ਤੂੰ ਤਾਂ ਬਾਹਲੀ ਪਹਿਲਾਂ ਨੱਚਦੀ ਸੀ ਨਾ। ਲੈ ਵੀ ਆ ਬੱਚੇ ਬਣ ਕੇ ਸੱਚੇ, ਇਹਨਾਂ ਨੇ ਅੱਜ ਰੌਣਕਾਂ ਲਾਈਆਂ ਆ ਬੱਚਿਆਂ ਨੇ। ਤਿਆਰੀ ਇਹਨਾਂ ਦੀ ਸਕੂਲਾਂ 'ਚ ਹੋ ਜਾਂਦੀ ਹੈ ਮੈਨੂੰ ਲੱਗਦੀ, ਤੇ ਹੁਣ ਵੱਡੇ ਤਾਂ ਭੁੱਲ ਗਏ ਜਿਹੜੀਆਂ ਬੋਲੀਆਂ, ਤੇ ਇਹਨਾਂ ਕੋਲੇ ਆ, ਇਹਨਾਂ ਨੇ ਵਿਰਸਾ, ਸਾਡਾ ਵਿਰਸਾ ਇਹਨਾਂ ਨੇ ਸਾਂਭ ਕੇ ਰੱਖਿਆ। ਲੋ ਵੀ ਵਿਦਾ ਹੋ ਰਹੇ ਆ ਜਿਹੜੇ ਤੀਆਂ ਦਾ ਤਿਉਹਾਰ ਮਨਾ ਕੇ, ਤੇ ਨਾਲ ਬਿਸਕੁਟ ਦਿੱਤੇ ਜਾ ਰਹੇ ਆ ਇਹਨਾਂ ਨੂੰ,
ਵਾਹ ਬਈ ਵਾਹ, ਜਿਉਂਦੇ ਵਾਸਤੇ ਰਹੋ,
ਜਲ ਜੀਰਾ ਦਿੱਤਾ ਗਿਆ।
ਇੱਧਰ ਦਿਓ ਵੀ, ਇੱਧਰ ਇੱਕ ਪੈਕਟ ਆ ਮੁੰਡੇ ਨੂੰ ਦਿਓ, ਇਹਨੂੰ ਦਿਓ। ਇਹ ਲਿਆ ਵੰਡ ਦਿਓ ਸਾਰਾ, ਰਹੇ ਨਾ ਕੋਈ। ਚਲੋ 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 ਭਾਈ ਚਲੋ। ਇਹ Gurnaib ਵਾਸਤੇ ਰੱਖ ਲਈ ਕਰ।
ਕੋਈ ਨਹੀਂ ਕੋਈ ਨਹੀਂ, ਮੇਰਾ ਮੈਂ ਵਿੱਚੇ ਆ ਗਿਆ, ਬੱਚੇ ਹੈਗੇ।
ਇੱਕ ਫੋਟੋ ਲੈਣੀ ਹੈ ਬਾਈ, ਇੱਕ ਫੋਟੋ ਖੜਿਆਂ ਦੀ, ਖੜਿਆਂ ਦੀ, ਬਸ ਇੱਕ ਮਿੰਟ ਰੁਕ ਜਾਓ।
ਸਾਡਾ ਮੂਹਣੇ ਬਿਨਾਂ ਤਾਂ ਲੈ ਵੀ ਮੋਹਣੇ ਦੀ ਹਾਜ਼ਰੀ ਵੀ ਲੱਗ ਗਈ ਹੈ ਨਾਲ। ਇੱਧਰ ਬਾਈ ਨੀਵੀਂ ਨਾ ਪਾ ਤੂੰ, ਫਿਰ ਸਾਰਿਆਂ ਦੀ ਫੋਟੋ ਟੇਢੀ ਹੋਈ ਜੂ।
ਲਓ ਜੀ, ਰੌਣਕਾਂ ਲਾਉਣ ਵਾਲੇ ਵੀ ਰੌਣਕਾਂ 'ਚ ਹੋ ਜਾਓ। ਤੇ ਇੰਨਾ ਵਧੀਆ ਜਿਹੜਾ ਇੱਕ ਬੱਚਿਆਂ ਨੂੰ ਖੁਸ਼ੀ ਦੇ ਕੇ, ਸਾਡੀਆਂ ਬੀਬੀਆਂ ਨੂੰ ਖੁਸ਼ੀ ਦੇ ਕੇ, ਆਪ ਵੀ ਆਪਾਂ ਇਸ ਗੱਲ 'ਚ ਸਾਡੇ 'ਚ ਚਿਹਰੇ 'ਤੇ ਮੁਸਕਾਨ ਫੇਰ ਹੀ ਆਉਂਦੀ ਆ। ਆਂਹਦੇ ਹੁੰਦੇ ਆ ਜਿਹੜੀ ਖੁਸ਼ੀ ਆ ਇਹ ਇਹ ਕੋਈ ਪੈਸੇ 'ਚ ਖਰੀਦੀ ਨਹੀਂ ਜਾ ਸਕਦੀ। ਤੁਹਾਡੇ ਜਿਹੜੀ ਸੁੱਖ, ਆਰਾਮ, ਜਿਹੜਾ ਚੈਨ ਆ, ਇਹ ਅੰਦਰੋਂ ਹੀ ਮਿਲਦਾ ਸਾਰਾ ਕੁਛ। ਜੇ ਚੰਗਾ ਕਰੋਗੇ ਥੋੜ੍ਹਾ ਜਿਹਾ ਤੇ ਉਦੋਂ ਮਿਲਦਾ ਚੰਗਾ, ਆਪਾਂ ਜਦੋਂ ਖੁਸ਼ ਹੋਵਾਂਗੇ। ਅਤੇ ਜਦੋਂ ਥੋੜ੍ਹਾ ਜਿਹਾ ਹੋਰ ਕੋਈ ਕੋਈ ਕਰਦਾ, ਜਦੋਂ ਕ ਕਈ ਪੈਸੇ ਧੇਲਾ ਜਿੰਨੇ ਮਰਜ਼ੀ ਚੱਕੀ ਫਿਰ ਉਹ ਪੈਸੇ ਨਾਲ ਨਹੀਂ, ਇਹਦੇ ਅੰਦਰੋਂ ਹੀ ਆਉਂਦੀ ਹੈ ਇਹ। ਤਾਂ ਕਰਕੇ ਜਿਹੜੇ ਅੱਜ ਤੀਆਂ ਦਾ ਤੀ ਤੀਆਂ ਤੀਜ ਦੀਆਂ ਦਾ ਤਿਉਹਾਰ ਜਿਹੜਾ ਮਨਾਇਆ ਨਗਰ ਬੁਰਜ ਮਹਿਮਾ ਭਾਈਚਾਰਕ ਸਾਂਝ ਕਮੇਟੀ ਵੱਲੋਂ, ਅਤੇ ਇਹ ਜਿਹੜਾ ਉਪਰਾਲਾ ਬਹੁਤ ਵਧੀਆ ਉਪਰਾਲਾ, ਅਤੇ ਐਸੇ ਉਪਰਾਲੇ ਸਾਰੇ ਪਿੰਡਾਂ ਨੂੰ ਹੀ ਕਰਨੇ ਚਾਹੀਦੇ ਆ। ਰੌਣਕਾਂ ਲੱਗਣੀਆਂ ਚਾਹੀਦੀਆਂ। ਅਲੋਪ ਕੁਛ ਨਹੀਂ ਹੋਇਆ ਹੈ, ਚਾਰ ਚੁਫੇਰੇ ਸਾਡੇ ਆਲੇ ਦੁਆਲੇ ਹੀ ਆ ਸਾਰਾ ਕੁਛ। ਅਲੋਪ ਆਪਾਂ ਕਹਿ ਦਿੰਦੇ ਹਾਂ ਇਹ ਅਲੋਪ ਹੋ ਗਿਆ, ਅਲੋਪ ਕੁਛ ਨਹੀਂ ਹੋਇਆ, ਸਾਡਾ ਨਜ਼ਰੀਆ ਬਦਲ ਗਿਆ, ਸਾਡੇ ਕੋਲੇ ਸਮੇਂ ਦੀ ਘਾਟ ਆ।